ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖਾਲਸੇ ਦਾ ਸਿਰਜਣਾ ਦਿਵਸ ਹੈ ਅੱਜ ਦੇ ਦਿਨ ਕਲਗੀਧਾਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੇ ਵਿੱਚ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਖਾਲਸੇ ਦੀ ਸਿਰਜਣਾ ਕੀਤੀ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬੂਟਾ ਲਾਇਆ ਸੀ ਉਸ ਬੂਟੇ ਨੂੰ ਫਲ ਜਿਹੜਾ ਸੀ ਖਾਲਸਾ ਰੂਪੀ ਫਲ ਜਿਹੜਾ ਸੀ ਉਹ ਪੱਕ ਚੁੱਕਾ ਸੀ ਜਾਂ ਜੋ ਸ੍ਰੀ ਗੁਰੂ ਨਾਨਕ ਦੇਵ ਦਾ ਸਿਧਾਂਤ ਸੀ ਉਹ ਸਿਧਾਂਤ ਨੂੰ ਅਮਲੀ ਜਾਮਾ ਦੇਣ ਦਾ ਜਿਹੜਾ ਸਮਾ ਚੁੱਕਾ ਸੀ ਕਲਗੀ ਧਰਜੀ ਨੇ ਸ੍ਰੀ ਗੁਰੂ ਨਾਨਕ ਦੇਵ ਦੇ ਸਿਧਾਂਤ ਨੂੰ ਜਿਹੜਾ ਸੀ ਅਮਲੀ ਜਾਮਾ ਜਿਹੜਾ ਸੀ ਪਹਿਨ ਆਇਆ ਸ੍ਰੀ ਗੁਰੂ ਨਾਨਕ ਦੇਵ ਦੇ ਬਚਨ ਸਨ ਜੋਤ ਪ੍ਰੇਮ ਖੇਲਣ ਕਾ ਚਾਓ ਸਿਰ ਧਾਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕੰਨ ਨਾ ਕੀਜੈ ਪਹਿਲਾ ਮਰਨ ਕਬੂਲ ਜੀਵਨ ਕੀ ਛਲ ਆਸ ਹੋ ਹੋ ਸਭਨਾ ਕੀ ਰੇਣਕਾ ਤੋ ਆਵ ਹਮਾਰੇ ਪਾਸ ਸ਼੍ਰੀ ਗੁਰੂ ਕਲਗੀ ਤਰਦਸ਼ਮੇਸ਼ ਪਿਤਾ ਜੀ ਨੇ ਇਸ ਨੂੰ ਅਮਲੀ ਜਾਮਾ ਪਹਿਨਾਉਣ ਦਾ ਜਿਹੜਾ ਸੀ ਵਸਾਖੀ ਦੇ ਦਿਹਾੜੇ ਤੇ ਜਿਹੜਾ ਸੀ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਜਿਹੜਾ ਸੰਪੂਰਨ ਕਰਨ ਦਾ ਜਿਹੜਾ ਸੀ ਉਹ ਨਿਰਣਾ ਲਿਆ ਵਸਾਖੀ ਦਾ ਦਿਹਾੜਾ ਜਿਹੜਾ ਸੀ ਨੇੜੇ ਆ ਰਿਹਾ ਸੀ ਇਧਰੋਂ ਸਤਿਗੁਰੂ ਜੀ ਨੇ ਮੁਕੰਮਲ ਜਿਹੜੀਆਂ ਸੀ ਤਿਆਰੀਆਂ ਕਰਵਾਈਆਂ ਦੂਰ ਦੁਰਾਡੇ ਤੱਕ ਸਤਿਗੁਰੂ ਜੀ ਨੇ ਸੁਨੇਹੇ ਵੀ ਭੇਜੇ ਕਿ ਸੰਗਤਾਂ ਨੇ ਵੱਧ ਤੋਂ ਵੱਧ ਜਿਹੜਾ ਹੈ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਸਾਖੀ ਦੇ ਦਿਹਾੜੇ ਤੇ ਆਉਣਾ ਹੈ ਦੱਸਦੇ ਹਨ ਕਿ ਇਤਿਹਾਸ ਵਿੱਚ ਲਿਖਿਆ ਹੈ ਕਿ ਵਿਸਾਖੀ ਦੇ ਦਿਹਾੜੇ ਤੇ 80000 ਦਾ ਜਿਹੜਾ ਸੀ ਇਕੱਠ ਹੋਇਆ ਸੰਗਤਾਂ ਜਿਹੜੀਆਂ ਨੇ دیਵਾਨਾਂ ਵਿੱਚ ਬੈਠੀਆਂ ਹਨ ਸਾਰਿਆਂ ਦੀ ਤਾਂਗ ਜਿਹੜੀ ਲੱਗੀ ਹੋਈ ਕਿ ਸਤਿਗੁਰੂ ਦੇ ਦਰਸ਼ਨ ਕਦੋਂ ਹੋਣਾ ਕਦੋਂ ਸਤਿਗੁਰੂ ਜੀ دیਵਾਨਾਂ ਦੇ ਵਿੱਚ ਪਹੁੰਚਣਾ ਇਦਰੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀਵਾਨ ਦੇ ਵਿੱਚ ਆਏ ਹਨ ਉੱਚੇ ਥੜੇ ਤੇ ਜਿਹੜੇ ਖੜ ਕੇ ਸਾਰੀ ਸੰਗਤਾਂ ਨੂੰ ਬੜੀ ਗੋਹ ਦੇ ਨਾਲ ਜਿਹੜਾ ਉਹ ਤੱਕਿਆ ਹੈ ਸੰਗਤਾਂ ਦੇ ਅੰਦਰ ਜਿਹੜਾ ਮਨ ਦੇ ਅੰਦਰ ਚਾਹੋ ਆਇਆ ਹੈ ਸਤਿਗੁਰੂ ਦੇ ਦਰਸ਼ਨ ਕਰਕੇ ਇਧਰੋਂ ਸਤਿਗੁਰੂ ਜੀ ਨੇ ਮਿਆਨ ਦੇ ਵਿੱਚੋਂ ਜਿਹੜੀ ਤਲਵਾਰ ਕੱਢੀ ਹੈ ਕੱਢ ਕੇ ਤੇ ਉੱਚੀ ਲਹਿਰਾ ਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਨੂੰ ਇੱਕ ਸੀਸ ਦੀ ਲੋੜ ਹੈ ਕੋਈ ਪਿਆਰਾ ਪਿਆਰਾ ਸਿੱਖ ਅੱਗੇ ਆਵੇ ਤੇ ਸਾਨੂੰ ਸੀਸ ਭੇਟ ਕਰੇ ਸਤਗੁਰੂ ਜੀ ਨੇ ਉੱਚੀ ਆਵਾਜ਼ ਦੇ ਵਿੱਚ ਜਿਹੜੇ ਸੀ ਵਚਨ ਕਹਿ ਕੋਈ ਸਿੱਖ ਜਿਹੜਾ ਉਹ ਅੱਗੇ ਆਵੇ ਤੇ ਸਾਨੂੰ ਆਣ ਕੇ ਸੀਸ ਪੇਟ ਕਰੇ ਸਨਮੁਖ ਪਰਾ ਸਿੱਖ ਹੈ ਕੋਈ ਸੀਸ ਭੇਰ ਕਰ ਦੇਵੇ ਸੋਈ ਜਦੋਂ ਸਤਗੁਰੂ ਜੀ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ ਤੇ ਸਾਰੇ ਦੀਵਾਨ ਵਿੱਚ ਬੈਠੀਆਂ ਸੰਗਤਾਂ ਵਿੱਚ ਸ਼ਨਾਟਾ ਜਿਹੜਾ ਸੀ ਛਾ ਗਿਆ ਚੁੱਪੀ ਛਾ ਗਈ ਸਤਗੁਰੂ ਜੀ ਨੇ ਦੂਜੀ ਵਾਰ ਫਿਰ ਵਚਨ ਕਹਿ ਜਦੋਂ ਸਤਿਗੁਰੂ ਜੀ ਨੇ ਤੀਜੀ ਵਾਰ ਕਿਹਾ ਤੇ ਤੀਜੀ ਵਾਰ ਕਹਿੰਦੇ ਜਿਹੜਾ ਸੀ ਫਿਰ ਸਤਿਗੁਰੂ ਦੀ ਇਸ ਆਵਾਜ਼ ਨੂੰ ਸੁਣ ਕੇ ਭਾਈ ਦਇਆ RAM ਜੀ ਜਿਹੜੇ ਲਾਹੌਰ ਦੇ ਰਹਿਣ ਵਾਲੇ ਸਨ ਉੱਠ ਕੇ ਖੜੇ ਹੋ ਗਏ ਸਾਰੀਆਂ ਸੰਗਤਾਂ ਦੀਆਂ ਨਜ਼ਰਾਂ ਜਿਹੜੀਆਂ ਸੀ ਭਾਈ ਦਇਆ RAM ਵੱਲ ਚਲੀਆਂ ਗਈਆਂ ਸਤਿਗੁਰੂ ਜੀ ਨੇ ਭਾਈ ਦਇਆ RAM ਨੂੰ ਆਪਣੇ ਕੋਲ ਬੁਲਾਇਆ ਤੇ ਪਿੱਛੇ ਤੰਬੂ ਦੇ ਵਿੱਚ ਲੈ ਗਏ ਫੇਰ ਸਤਿਗੁਰੂ ਜੀ ਇੱਕ ਖੂਨ ਭੀਜੀ ਜਿਹੜੀ ਤਲਵਾਰ ਨੂੰ ਲੜਹਾਰਾਇਆ ਤੇ ਆਣ ਕੇ ਪਹਿਲਾਂ ਵਾਂਗ ਹੀ ਸੀਸ ਦੀ ਜਿਹੜੀ ਸੀ ਮੰਗ ਕੀਤੀ ਕਿ ਭਾਈ ਸਾਨੂੰ ਇੱਕ ਸੀਸਹੂਰ ਚਾਹੀਦਾ ਹੈ ਕੋਈ ਸੱਚਾ ਸਿੱਖ ਅੱਗੇ ਆਵੇ ਤੇ ਆਣ ਕੀ ਸੀਸ ਭੇਟ ਕਰੇ ਇਸ ਤਰ੍ਹਾਂ ਸਤਿਗੁਰੂ ਜੀ ਨੇ ਫੇਰ ਪਹਿਲਾਂ ਵਾਂਗ ਹੀ ਜਿਹੜਾ ਸੀ ਦੂਜੀ ਵਾਰ ਤੀਜੀ ਵਾਰ ਜਦੋਂ ਫੇਰ ਸਤਿਗੁਰੂ ਜੀ ਨੇ ਬਚਨ ਕਹਿ ਤੇ ਫਿਰ ਤੀਜੀ ਦੂਜੀ ਵਾਰ ਜਿਹੜਾ ਸੀ ਹਸਤਨਾਪੁਰ ਦੇ ਰਹਿਣ ਵਾਲਾ ਦਿੱਲੀ ਦਾ ਭਾਈ ਧਰਮਚੰਦ ਜਿਹੜਾ ਸੀ ਉਹ ਉઠਿਆ ਤੇ ਧਰਮਚੰਦ ਜਿਹੜਾ ਸੀ ਉੱਠ ਕੇ ਫਿਰ ਉਹ ਸਤਿਗੁਰੂ ਦੇ ਕੋਲ ਗਿਆ ਸਤਿਗੁਰੂ ਜੀ ਨੇ ਇਸੇ ਤਰ੍ਹਾਂ ਹੀ ਜਿਹੜਾ ਸੀ ਆਣ ਕੇ ਵਾਰ-ਵਾਰ ਜਿਹੜੀ ਸੀ ਪੰਜ ਵਾਰ ਜਿਹੜੀ ਸੀ ਸਿਕਿਸ ਦੀ ਮੰਗ ਕੀਤੀ ਤੀਜੀ ਵਾਰ ਜਦੋਂ ਗੁਰੂ ਸਾਹਿਬ ਜੀ ਨੇ ਫਿਰ ਆਣ ਕੇ ਮੰਗ ਕੀਤੀ ਤਾਂ ਫਿਰ ਜਿਹੜੇ ਸੀ ਜਗਨਨਾਥਪੁਰੀ ਦੇ ਰਹਿਣ ਵਾਲੇ ਹਿੰਮਤ ਰਾਏ ਜਿਹੜੇ ਸੀ ਉਹ ਉੱਠੇ ਚੌਥੀ ਵਾਰ ਜਦ ਸਤਿਗੁਰੂ ਜੀ ਨੇ ਆਨਕੇ ਮੰਗ ਕੀਤੀ ਤੇ ਫਿਰ ਜਿਹੜੇ ਸੀ ਦਿਵਾਰਕਾ ਦੇ ਰਹਿਣ ਵਾਲੇ ਗੁਜਰਾਤ ਦੇ ਭਾਈ ਮੋਹਕਮ ਚੰਦ ਜਿਹੜੇ ਸੀ ਉਹ ਉੱਠੇ ਤੇ ਪੰਜਵੀਂ ਵਾਰ ਸਤਿਗੁਰੂ ਜੀ ਨੇ ਮੰਗ ਕੀਤੀ ਸੀਸ ਦੀ ਤਾਂ ਬیدر ਦੇ ਰਹਿਣ ਵਾਲੇ ਭਾਈ ਸਹਿਬ ਚੰਦ ਜਿਹੜੇ ਸੀ ਉਹਨਾਂ ਨੇ ਆਨਕੇ ਸੀਸ ਭੇਟ ਕੀਤਾ ਸਤਿਗੁਰੂ ਜੀ ਜਿਹੜੇ ਸੀ ਫਿਰ ਪੰਜਾਂ ਦੇ ਨਵੇਂ ਪੁਸ਼ਾਕੇ ਪੈਣ ਕੇ ਤੇ ਉਹਨਾਂ ਨੂੰ ਤੰਬੂ ਤੋਂ ਬਾਹਰ ਜਿਹੜਾ ਸੀ ਲੈ ਕੇ ਆਏ ਸਤਿਗੁਰੂ ਜੀ ਨੇ ਆਨ ਕੇ ਫਿਰ ਸੰਗਤਾਂ ਦੇ ਸਾਹਮਣੇ ਜਿਹੜਾ ਸੀ ਉਹਨਾਂ ਨੂੰ ਕੀਤਾ ਸਤਿਗੁਰੂ ਜੀ ਉਹਨਾਂ ਦੇ ਵਿੱਚ ਅਪੇਧ ਹੋ ਗਿਆ ਸਤਿਗੁਰੂ ਜੀ ਕਹਿਣ ਲੱਗੇ ਸੰਗਤਾਂ ਨੂੰ ਸਿੱਖੋ ਸੰਗਤੋ ਇਹ ਸਾਡੇ ਪੰਜ ਪਿਆਰੇ ਹਨ ਤੁਸੀਂ ਵੀ ਸਾਡੇ ਹੋ ਅਸੀਂ ਤੁਹਾਡੇ ਹਾਂ ਗੁਰੂ ਪਿਆਰਿਓ ਫਿਰ ਕਹਿੰਦੇ ਸਤਿਗੁਰੂ ਜੀ ਨੇ ਦਰਿਆ ਤੋਂ ਜਿਹੜਾ ਸੀ ਪਵਿੱਤਰ ਜਲ ਮੰਗਾਇਆ ਮਾਤਾ ਸਾਹਿਬ ਕੌਰ ਜੀ ਨੇ ਪਤਾਸੀ ਪਾਏ ਅੰਮ੍ਰਿਤ ਦਾ ਅੰਮ੍ਰਿਤ ਜਿਹੜਾ ਸੀ ਤਿਆਰ ਕੀਤਾ ਤੇ ਫਿਰ ਪੰਜਾਂ ਨੂੰ ਜਿਹੜੀ ਅੰਮ੍ਰਿਤ ਦੀ ਪੌਲ ਜਿਹੜੀ ਸੀ ਉਹ ਛਕਾਈ ਗਈ ਪੰਜਾਂ ਨੂੰ ਅੰਮ੍ਰਿਤ ਦੀ ਪੌਲ ਸਤਿਗੁਰੂ ਨੇ ਛਕਾਈ ਉਹਨਾਂ ਦੇ ਜਿਹੜੇ ਸੀ ਸੀਸ ਦੇ ਵਿੱਚ ਜਿਹੜੇ ਸੀ ਪੰਜ ਚੂਲੇ ਪਾਏ ਅੱਖਾਂ ਦੇ ਵਿੱਚ ਪਾਏ ਉਹਨਾਂ ਨੂੰ ਪੰਜ ਚੂਲੇ ਜਿਹੜੀ ਸੀ ਛਕਾਏ ਗਏ ਸਤਿਗੁਰੂ ਜੀ ਨੇ ਕਹਿੰਦੇ ਕਮਲ ਪਾਣ ਅੰਮ੍ਰਿਤ ਕਰ ਲੀ ਕੋ ਲੀਨੋ ਦੇ ਕਰ ਤਿਨਹਿ ਧਾਵਨ ਕੀਨੋ ਕਹਿੰਦੇ ਫਿਰ ਉਹਨਾਂ ਪੰਜਾਂ ਨੇ ਜਿਹੜਾ ਸੀ ਅੰਮ੍ਰਿਤ ਪਾਵਲ ਲਈ ਸਤਿਗੁਰੂ ਜੀ ਨੇ ਉਹਨਾਂ ਨੂੰ ਪੰਜਾਂ ਨੂੰ ਅੰਮ੍ਰਿਤ ਪਾਵਲ ਜਿਹੜੀ ਸੀ ਦਿੱਤੀ ਲੋਚਨ ਮੈਂ ਛਿਰਕੇ ਫੁਨ ਮਾਰੇ ਕੇਸ ਜੂੜ ਮੈਂ ਅੰਜਲ ਡਾਰੇ ਫਿਰ ਕਹਿੰਦੇ ਕੇਸਾਂ ਦੇ ਵਿੱਚ ਅੱਖਾਂ ਦੇ ਵਿੱਚ ਜਿਹੜੀ ਸੀ ਉਹ ਅੰਮ੍ਰਿਤ ਦੇ ਛਿੱਟੇ ਜਿਹੜੀ ਸੀ ਮਾਰੇ ਗਏ ਸੋ ਸਤਿਗੁਰੂ ਜੀ ਨੇ ਫਿਰ ਪੰਜਾਂ ਨੂੰ ਜਿਹੜਾ ਸੀ ਅਮਰ ਸ਼ਿਕਾਇਆ ਤੇ ਪੰਜ ਪਿਆਰੇ ਜਿਹੜੇ ਸੀ ਉਹਨਾਂ ਨੂੰ ਸਾਜਿਆ ਗਿਆ ਸਤਿਗੁਰੂ ਜੀ ਨੇ ਫਿਰ ਆਪ ਉਹਨਾਂ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਝੋਲੀ ਅੱਡ ਕੇ ਅਮਰਦੀ ਦਾਤ ਮੰਗੀ ਕਹਿਣ ਲੱਗੇ ਸਤਿਗੁਰੂ ਜੀ ਕਹਿੰਦੇ ਹੁਣ ਸਾਨੂੰ ਵੀ ਅਮਰਦੀ ਦਾਤ ਬਖਸ਼ਿਸ਼ ਕਰੋ ਫਿਰ ਸਤਿਗੁਰੂ ਨੇ ਜਿੱਥੇ ਉਹਨਾਂ ਪੰਜਾਂ ਪਿਆਰਿਆਂ ਨੂੰ ਅਮਰ ਸ਼ਿਕਾਇਆ ਕੇ ਉਹਨਾਂ ਨੂੰ ਸਿੰਘ ਦਾ ਜਿਹੜਾ ਸੀ ਨਾਮ ਦਿੱਤਾ ਉਥੇ ਸਤਿਗੁਰੂ ਜੀ ਨੇ ਆਪ ਵੀ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਜਿਹੜੇ ਸੀ ਹੋ ਗਏ ਗੁਰੂ ਪਿਆਰੇ ਉੱਚੇ ਨੀਵੇਂ ਦਾ ਜਾਤ ਪਾਤ ਦਾ ਸਾਰਾ ਭੇਦ ਸਤਿਗੁਰੂ ਜੀ ਨੇ ਜਿਹੜਾ ਸੀ ਮਿਟਾ ਦਿੱਤਾ ਕੋਈ ਉਥੇ ਜਾਤ ਪਾਤ ਦਾ ਭੇਦ ਨਹੀਂ ਰਹਿਣ ਦਿੱਤਾ ਉੱਚੇ ਨੀਵੇਂ ਮਾੜੇ ਦਾ ਭੇਦ ਨਹੀਂ ਕੋਈ ਰਹਿਣ ਦਿੱਤਾ ਸਤਿਗੁਰੂ ਜੀ ਨੇ ਫਿਰ ਅੰਮ੍ਰਿਤ ਛਕਾ ਕੇ ਇੱਕ ਮਰਜਾਦਾ ਦੇ ਵਿੱਚ ਖਾਲਸੇ ਨੂੰ ਜਿਹੜਾ ਸੀ ਉਹ ਰਹਿਣ ਦਾ ਹੁਕਮ ਦਿੱਤਾ ਇਹੀ ਪਾਈ ਖਾਲਸੇ ਨੇ ਮਰਜਾਦਾ ਦੇ ਵਿੱਚ ਰਹਿਣਾ ਹੈ ਮਰਜਾਦਾ ਚ ਰਹਿ ਕੇ ਜੀਵਨ ਬਤੀਤ ਕਰਨਾ ਹੈ ਰਹਿਤ ਪਿਆਰੀ ਮੁੱਝ ਕੋ ਸਿੱਖ ਪਿਆਰਾ ਨਾਹੀਂ ਸਤਿਗੁਰੂ ਜੀ ਕਹਿੰਦੇ ਮੈਨੂੰ ਮੇਰੇ ਖਾਲਸੇ ਦੀ ਰਹਿਤ ਪਿਆਰੀ ਹੈ ਜਿਨਾਂ ਚਿਰ ਕਹਿੰਦੇ ਰਹਿਣੀ ਦੇ ਵਿੱਚ ਰਹਿੰਦਾ ਹੈ ਉਹਨਾਂ ਚਿਰ ਕਹਿੰਦੇ ਇਹਨਾਂ ਦੇ ਸੀਸ ਤੇ ਮੇਰਾ ਹੱਥ ਹੈ ਜਬ ਲਗ ਖਾਲਸਾ ਰਹੇ ਨਿਆਰਾ ਤਾਬਲਗ ਤੇਜ ਦੀਓ ਮੈਂ ਸਾਰਾ ਜਬ ਇਹ ਗੈਬ ਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀਤ ਮੈਂ ਕਦੇ ਇਹਨਾਂ ਦਾ ਵਿਸ਼ਵਾਸ ਨਹੀਂ ਕਰੂੰਗਾ ਸੋ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਇੱਕ ਰਹਿਤ ਮਰਜ਼ਾਦਾ ਜਿਹੜੀ ਸੀ ਦ੍ਰਿੜ ਕਰਵਾਈ ਕਿ ਵੱੱਜਰ ਕਰਤਾ ਤੋਂ ਦੂਰ ਰਹਿਣਾ ਹੈ ਆਪਣੀ ਰਹਿਣੀ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ ਹੈ ਸੋ ਅੱਜ ਵੀ ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਂਦੇ ਨੇ ਤੇ ਇਹ ਰਹਿਤ ਮਰਜ਼ਾਦਾ ਜਿਹੜੀ ਸੰਗਤਾਂ ਨੂੰ ਜਿਹੜੀ ਹੈ ਅੰਮ੍ਰਿਤ ਬਲਾਸ਼ੀਆਂ ਨੂੰ ਜਿਹੜੀ ਉਹ ਦਰਲਾਉਂਦੇ ਹਨ ਕਿ ਭਾਈ ਆਚਾਰ ਵੱੱਜਰ ਕਰਤਾ ਤੋਂ ਦੂਰ ਰਹਿਣਾ ਹੈ ਦੇ ਗੁਰੂ ਦੀ ਹੁਕਮ ਅਨਸਾਰ ਜੀਵਨ ਜਿਹੜਾ ਬਤੀਤ ਕਰਨਾ ਹੈ ਸੰਗਤਾਂ ਨੂੰ ਬੇਨਤੀ ਹੈ ਕਿ ਵਾਦ ਤੋਂ ਵਾਦ ਅਮਰ ਸਾਕੇ ਗੁਰੂ ਦੇ ਨਾਲ ਲੱਗ ਲੱਗੋ ਗੁਰੂ ਵਾਲੇ ਬਣੋ ਅੱਜ ਖਾਸੇ ਦੀ ਸਾਜਣਾ ਦਿਵਸ ਤੇ ਵਾਖੀ ਦੀ ਦਿਹਾੜੇ ਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਸਤਿਗੁਰੂ ਜੀ ਕਿਰਪਾ ਕਰਨ ਸਾਡੇ ਸੀਸਤੇ ਮੇਰ ਪ੍ਰਿਆਸ ਰਾ ਕੇ ਆਪਣੇ ਚਰਨਾਂ ਦੀ ਜਿਹੜੀ ਪ੍ਰੀਤੀ ਅਮਰ ਦੀ ਦਾਤ ਨਿਤਨੇਮ ਨਿਤਨੇਮ ਵੇਲੇ ਦੀ ਦਾਦ ਜੀ ਦੀ ਬਖਸ਼ਿਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ